ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਹਾਂ ਜੀ ਅੱਜ ਆਪਾਂ ਕੁਰਾਲੀ। ਅੱਜ ਪਟਾਕੇ ਪਟੂਕੇ ਜੇ ਲੈਂਦੇ ਆ, ਦੇਖਿਆ ਲੱਗ ਤਾਂ ਗਏ ਰੋਡ ਪਰ, ਪਰ ਭੀੜ ਬੜੀ ਹੈ। ਆਪਣੀ ਗੱਲ ਇੱਧਰ ਪਿੱਛੇ ਲਾਲਾ, ਚੰਨਵੀਰ, ਕਰਨਵੀਰ, ਸਾਰੇ ਜਣੇ ਆਏ ਆ ਅੱਜ। ਇੱਕ ਦੋ ਬੰਦਾ ਆਪਣਾ ਅੱਜ ਬਾਹਰ ਗਿਆ ਵਾ ਤਾਂ। ਬਾਕੀ ਪਟਾਕੇ ਤਾਂ ਆਪਾਂ ਪਿੱਛੇ ਵੀ ਉਰੀ ਤੇ ਲੈ ਕੇ ਗਏ ਤੇ ਚਲੋ ਠੀਕ ਰਹੇ, ਕਿਉਂਕਿ ਬਾਹਰ ਦੇ ਨਾਲੋਂ ਆਪਣੇ ਲੋਕਲਾਂ ਨਾਲੋਂ ਤਾਂ ਫਰਕ ਪੈ ਜਾਂਦਾ ਤਕਰੀਬਨ। ਜੇ ਆਪਾਂ 20-25 ਹਜ਼ਾਰ ਕੇ ਪਟਾਕੇ ਲੈਂਦੇ ਤਾਂ 4000, 5000 ਰੁਪਏ ਕੀ ਲੈਸ ਹੋ ਜਾਂਦੀ ਹੈ। ਬਾਕੀ ਜਾਮ ਬਹੁਤ ਹੈ ਅੱਜ। ਇੱਧਰ ਆਏ ਆਪਾਂ ਦੂਏ ਨਵੇਂ ਰੋਡ ਨੂੰ, ਜਿਹੜਾ ਬਨੂੜ ਤੋਂ ਚੜ੍ਹ ਰਿਹਾ ਡੈਡੀ ਦੇ, ਉਹ ਆਣੇ ਕਰਕੇ ਫਿਰ ਇੱਧਰ ਨੂੰ ਵਿੱਚ ਨੂੰ ਮਾਰਕੀਟ ਆਉਣਾ ਪੈ ਗਿਆ। ਜੇ ਆਪਾਂ ਚੁੰਨੀ ਆਉਂਦੇ ਹਾਂ ਫਿਰ ਤਾਂ ਬਾਰੇ ਬਾਰ ਆ ਜਾਂਦੇ ਇੱਧਰ ਨੂੰ, ਇਸ ਚੀਜ਼ ਦਾ ਫਰਕ ਪੈ ਜਾਂਦਾ। ਬਾਕੀ ਮਿੱਤਰੋ ਸਾਰਿਆਂ ਨੂੰ ਭਾਈ ਹੈਪੀ ਦੀਵਾਲੀ ਹੈ, ਠੀਕ ਹੈ, ਸਾਡੇ ਬੰਨੀਓ ਸਾਰਿਆਂ ਵੱਲੋਂ ਵੀ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਵਧੀਆ ਤਰੀਕੇ ਨਾਲ ਆਪਣੀ ਦੀਵਾਲੀ ਮਨਾਓ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਹੈਪੀ ਦੀਵਾਲੀ।
ਮੰਗਾ ਦੇਣਾ ਹੁਣੇ।
ਮੁਬਾਰਕਾਂ ਜੀ ਦੀਵਾਲੀ ਦੀਆਂ ਸਾਰਿਆਂ ਨੂੰ।
ਮੁਬਾਰਕਾਂ ਜੀ ਸਾਰਿਆਂ ਨੂੰ। ਠੀਕ ਹੈ ਜੀ, ਬਾਕੀ ਅੱਗੇ ਮਿਲਦੇ ਆਂ, ਦੇਖਦੇ ਆਂ ਕਿੰਨੇ ਕੁ ਪਟਾਕੇ ਸਾਨੂੰ ਮਿਲਦੇ ਆ।
15।
ਉਸ ਹਿਸਾਬ ਨਾਲ ਤੁਹਾਨੂੰ ਦੱਸਦੇ ਆਂ।
ਉਹ ਵੀ ਫੋਟੋ ਪਈ, ਉਹ ਵੀ ਭੇਜ ਦੇਣਾ।
ਲਓ ਜੀ, ਦੇਖੋ ਫਿਰ ਪਟਾਕੇ ਹੀ ਪਟਾਕੇ, ਪਟਾਕੇ ਹੀ ਪਟਾਕੇ।
ਉਹ ਵੀ ਲੈ ਨਾ।
ਕਹਿੰਦੇ ਮੁੰਡੇ ਕਿੱਥੇ ਆ ਗਏ? ਕਹਿੰਦੇ ਕੁਰਾਲੀ ਆ ਗਏ। ਪਟਾਕੇ ਹੀ ਪਟਾਕੇ। ਲਾਈਨਾਂ ਬਹੁਤੀਆਂ ਲੰਬੀਆਂ, ਪਟਾਕੇ ਹੀ ਪਟਾਕੇ। ਪਰ ਕੰਮ ਬੜਾ ਲੰਬਾ ਹੋ ਗਿਆ ਜਾਮ ਵਾਲਾ। ਐਤਕੀ ਭੀੜ ਵੀ ਥੋੜ੍ਹੀ ਜਿਹੀ ਘੱਟ ਲੱਗ ਰਹੀ ਹੈ ਆਪਾਂ ਨੂੰ। ਭੀੜ ਵੀ ਨਹੀਂ ਹੈ ਮਿੱਤਰੋ।
ਦੀਵਾਲੀ ਵਾਲਾ ਦਿਨ ਆ ਗਿਆ ਨਾ, ਤਾਂ ਨਹੀਂ ਹੈਗੀ ਭੀੜ।
ਬਿੱਲੇ ਦੀ ਹੱਟੀ, ਪਟਾਕੇ ਹੀ ਪਟਾਕੇ, ਕੰਮ ਖਰਾਬ ਹੈ ਮਿੱਤਰੋ। ਹਾਂਜੀ, ਲੋ ਵੀ ਮੁੰਡੇ ਨੇ ਭਰ ਲਈ ਗੱਡੀ ਪੂਰੀ, ਇੱਧਰ ਵੀ ਪਟਾਕੇ, ਉਹ ਪਿੱਛੇ ਵੀ ਪਟਾਕੇ। ਹੁਣ ਇਹ ਕਹਿ ਰਹੇ ਵੀ ਮਤਲਬ ਗੱਡੀ 'ਚ ਪਟਾਕੇ ਆਣੇ ਹੋ ਗਏ ਬੰਦ। ਮੰਨ ਗਿਆ, ਭਰ ਗਈ ਗੱਡੀ, ਹੁਣ ਬੈਠਣ ਦੀ ਜਗ੍ਹਾ ਨਹੀਂ ਰਹੀ, ਬਹੁਤ ਔਖੇ ਬੈਠੇ ਆ, ਬਲੈਰੋ ਫੁੱਲ ਹੋ ਗਈ। ਪਟਾਕੇ ਲੰਦੇ ਲੰਦੇ ਨੇ ਕਿਆ ਕਰਿਆ ਪਤੰਦਰਾਂ ਨੇ, ਕਦੀ ਅਨਾਰ ਲਏ, ਕਦੀ ਆਤਿਸ਼ਬਾਜ਼ੀਆਂ ਲਏ, ਕਦੀ ਸ਼ਾਟ ਲਏ, ਕਰਦੇ ਕਰਾਂਦੇ ਕਦੀ ਫਲਾਣੀ ਚੀਜ਼ ਲੈਣੀ ਹੈ, ਐਂ ਕਰਦੇ ਕਰਦੇ ਨਾ ਗੱਡੀ ਭਰ ਲਈ। ਹੁਣ ਮੈਂ ਬੈਠ ਕੇ ਵੀ ਜਾਣਾ ਤਾਂ ਮੈਂ ਤਾਂ ਕਿਹਾ ਤਾ ਵੀ ਹੋਰ ਭਰ ਲਓ ਭਾਈ, ਨਹੀਂ ਰਿਕਸ਼ੇ ਮਾ ਚੱਲਾਂ ਆਪਾਂ, ਇੱਕ ਕਰ ਲਓ ਈ ਰਿਕਸ਼ਾ ਜਾਂ ਦੋ ਬੰਦੇ ਹੋ ਗਏ, ਉੱਪਰ ਬੈਠ ਕੇ ਆ ਜਾਓ। ਪਰ ਫੇਰ ਹਟੇ ਆ। ਹੁਣ ਇਹ ਦੇਖੋ, ਉਰੇ ਵੀ ਪਟਾਕੇ ਪਏ ਆ। ਮਤਲਬ ਗੱਲ ਕਿਆ ਵੀ ਪਟਾਕੇ ਪਟਾਕੇ, ਕੁਰਾਲੀ ਆਣੇ ਕੇ ਚੱਕਰ ਕੇ ਵਿੱਚ 5-10 ਹਜ਼ਾਰ ਕੀ, 20,000 ਕੀ ਸ਼ਾਪਿੰਗ ਵੱਧੇ ਹੋ ਜਾਂਦੀ ਹੈ। ਕਈ ਵਾਰ ਆਉਂਦੇ ਆ ਆਪਾਂ, ਆਂਦੇ ਹੁਣ ਹਰ ਸਾਲ ਆ, 2 ਸਾਲ ਹੋ ਗਏ ਆਂਦਿਆਂ ਨੂੰ। ਤੇ ਹੁਣ ਵੀ ਚੋਬਰੋ ਖੁਸ਼ ਆ ਪੂਰੇ?
ਸਾਨੂੰ 2 ਸਾਲ ਹੋ ਗਏ, ਮੈਨੂੰ 4 ਸਾਲ ਹੋ ਗਏ ਆਂਦੇ।
ਨਹੀਂ, ਉਹ ਖੁਸ਼ ਹੈ ਹੁਣ?
ਹਾਂ, ਹੁਣ ਪੂਰੇ ਖੁਸ਼ ਹੈ।
ਐਨ ਪੂਰੇ। ਚੱਲ ਬਈ, ਹਾਂ।
ਖੁਸ਼ ਹੈ।
ਓਕੇ ਜੀ, ਓਕੇ।
ਠੀਕ ਹੈ ਜੀ, ਠੀਕ ਹੈ। ਭੀੜ ਬਹੁਤ ਹੈ, ਜਾਮ ਲੱਗਿਆ ਵਾ ਅੱਗੇ।
ਇਹ ਦੇਖੋ, ਬਾਜ਼ਾਰ 'ਚ ਰੌਣਕ ਵੀ ਪੂਰੀ ਹੈ, ਪਰ ਅੱਗੇ ਜਾਮ ਲੱਗਣੇ ਕਰਕੇ ਹੁਣ ਟਾਈਮ ਲੱਗੇਗਾ ਜਾਣੇ ਦੇ ਆਂਦੇ ਨੂੰ ਹੌਲੀ ਹੌਲੀ। ਤੇ ਭੁੱਖ ਲੱਗ ਰਹੀ ਹੈ, ਖਾਣੇ ਪੀਣੇ ਆ ਕਿਤੇ ਬੈਠ ਕੇ ਕੁਛ। ਠੀਕ ਹੈ ਜੀ, ਮਿਲਦੇ ਆ। ਲੈ ਵੀ ਚੋਪਰੋ, ਪਟਾਕੇ ਹੀ ਪਟਾਕੇ। ਦੇਖੋ, ਇਹ ਡਿੱਗੀ ਗੱਡੀ ਅੱਗੇ ਤੇ ਵੀ ਭਰੀ ਵੀ, ਡਿੱਗੀ ਮਾ ਵੀ ਫੁੱਲ, ਠੀਕ ਹੈ ਨਾ। ਹੁਣ ਚੱਲ ਰਿਹਾ ਕੋਕ। ਇਹ ਦੇਖੋ, ਆਪਾਂ ਖੜੇ ਹਾਂ ਇਸ ਟਾਈਮ ਕੁਰਾਲੀ, ਠੀਕ ਹੈ ਜੀ, ਇਹ ਨਵੇਂ ਰੋਡ ਨੂੰ ਜਿਹੜਾ ਉਰੇ ਦੇ ਆਪਣਾ ਰੋਡ ਨੂੰ ਜਾ ਰਿਹਾ।